ਤਲ ਗੁਰ ਸੇਵਿਆ ਐ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਾਮ ਦੀ ਨੂਰ ਅਰਸੋਂ ਹਉ ਕੁਰਸੋਂ ਹਉ ਤਉ ਦਿਟੇ ਸਚੇ ਪਾਤ ਸਾਹ ਨਾਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮੁ ਦੀਵਾ ਹੈ ਗੁਰੂ ਸਾਹਿਬ ਜੀ ਸਾਲਕ ਮਹੱਲਾ ਤੀਜਾ ਸਿੱਖਾ चौ चक्केया चौ वाया एहो मान इकत कारे आने एहड तेहड शड्डे तू ਗੁਰ ਕਾ ਸਬਦਿ ਪਸ਼ਾਣਉ ਸਿਖਾ ਚੌ ਚੱਕਿਆ ਚਉ ਵਾਇਆ 에ਹੋ ਮਨ ਇਕਤ ਘਾਰੇ ਆਣੇ ਇਹੜ ਤੇੜ ਛੱਡੇ ਤੂੰ ਗੁਰ ਕਾ ਸਬਦ ਪ੍ਰਸ਼ਾਣ ਸਤ ਗੁਰ ਅੱਗਾ ਤਹ ਪਉ ਸਭ ਕੇ ਸੁ ਜਾਣ ਹਾ ਜਾਣ ਆਸਾ ਮਨਸਾ ਜਲਾਏ ਤੂ ਹੋਏ ਰਹੋ ਮਹਿਮਾਨ ਸਤ ਗੁਰ ਕਾ ਭਾਣ ਭੀ ਚੱਲ ਹੈ ਤਾ ਦਰਗਹ ਪਾਵ ਹੈ ਮਾਣੋ ਮਨਕ ਜੇ ਨਾਮੁ ਨ ਚੇਤਨੀ

ਤੇ ਕਹਣ ਨ ਜਾਇ ਨਾਨਕ ਗੁਰਮੁਖ ਹਾਰੇ ਗੁਣ ਰਵ ਹੈ ਗੁਣ ਮਹਿ ਰਹਾ ਸਮਾ ਹਰੀ ਚੋਲੀ ਦੇ ਹਸਵਾਰੀ ਕਾਢ ਪੈ ਦੀ ਭਗਤ ਕਾਰੇ ਹਰੀ ਪਾਟ ਲੱਗਾ ਆਦੇ ਕਾਈ ਬਹੁ ਬਹੁ ਬਿਦ ਭਾਤੇ ਕਾਰੇ ਕੋਈ 부ਜਾ 부ਜਣ ਹਾਰਾ ਅੰਤਰ ਵਿਵੇਕ ਕਾਰੇ ਜਿਸ ਬੁੱਝਾਏ ਆਪੇ ਹਾਰੇ ਜਾਨ ਨਾਨਕ ਕਾਹੇ ਵਿਚਾਰਾ ਗੁਰਮੁਖ ਹਾਰੇ ਸਤ ਹਾਰੇ ਸੋ ਬੁੱਧਾ ਇਹ ਬਿਬੇ ਕੋ ਜਿਸ ਬੁੱਝਾਏ ਆਪੇ ਹਾਰ ਜਾਨ ਨਾਨਕ ਕਹਾ ਵਿਚਾਰਾ ਗੋਰ ਮੋਖੇ ਹਾਰੇ ਸੱਤੇ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਸਿਖਾਂ ਚਉ ਚੱਕਿਆ ਚਉ ਵਾਇਆ ਇਹੋ ਮਨ ਇਕਤ ਘਰ ਆਣ ਇਹੜ ਤਿਹੜ ਛੜ ਤੂ ਗੁਰ ਕਾ ਸਬਦ ਪ੍ਰਸ਼ਾਨ ਰਾਗ ਸੋਰਠਿ ਕੀ ਵਾਰ ਪੌੜੀ 11ਵੀਂ ਸਲੋਕਾ ਨਾਲ